ਪੰਜਾਬ ਨੂੰ ਭਈਆਂ ਤੋਂ ਖਤਰਾ ਹੈ, ਹਿੰਦੂਆਂ ਨੂੰ ਮੁਸਲਮਾਨਾਂ ਤੋਂ ਖਤਰਾ ਹੈ, ਮਣੀਪੁਰ ਦੇ ਮਤਈਆਂ ਨੂੰ ਕੂਕੀਆਂ ਤੋਂ ਖਤਰਾ ਹੈ। ਭਲਾ ਵੀ ਕਦੇ ਕਿਰਤ ਕਰਨ ਵਾਲੇ ਲੋਕਾਂ ਤੋਂ ਉਹਦੀ ਧਰਤੀ ਨੂੰ ਕਦੇ ਖਤਰਾ ਹੋਇਆ? ਹਾਕਮਾਂ ਨੂੰ ਉਸ ਵੇਲੇ ਦੇ ਰਹੇ ਹਾਂ, ਉਸ ਵੇਲੇ ਦਿਖਾ ਰਹੇ ਹਾਂ, ਉਸ ਵੇਲੇ ਪ੍ਰਚਾਰ ਰਹੇ ਹਾਂ ਜਦੋਂ ਉਹ ਵੋਟਾਂ ਦੀ ਡੁਗਡੁਗੀ ਲੈ ਕੇ ਤੁਹਾਡੇ ਸੱਥਾਂ ਦੇ ਵਿੱਚ ਆਉਣਾ, ਤੁਹਾਡੇ ਘਰਾਂ ਦੇ ਵਿੱਚ ਆਉਣਾ। ਸਾਫ਼ ਜ਼ਾਹਰ ਹੁੰਦਾ ਕਿ ਦੁਸ਼ਮਣ ਵੀ ਇੱਕ ਹੈ ਤੇ ਨੀਤੀ ਵੀ ਇੱਕ ਹੈ। ਇੱਕੋ ਨੀਤੀ ਨਾਲ ਖੇਤੀ ਤਬਾਹ ਕੀਤੀ ਹੈ, ਉਸੇ ਨੀਤੀ ਨਾਲ ਖੇਤ ਮਜ਼ਦੂਰਾਂ ਨੂੰ ਖੇਤਾਂ ਚੋਂ ਬਾਹਰ ਕੱਢਿਆ, ਉਸੇ ਨੀਤੀ ਦੇ ਨਾਲ ਅਧਿਆਪਕਾਂ ਦੀਆਂ ਬੱਤੀ ਕਿਸਮ ਦੀਆਂ ਜਥੇਬੰਦੀਆਂ ਬਣਾਤੀਆਂ। ਠੇਕਾ ਮੁਲਾਜ਼ਮ ਵੀ ਉਸੇ ਤੋਂ ਦੁਖੀ ਨੇ, ਬਿਜਲੀ ਕਾਮੇ ਵੀ ਉਸੇ ਤੋਂ ਦੁਖੀ ਨੇ, ਜਾਣੀ ਕੋਈ ਅਦਾਰਾ ਉਹਨਾਂ ਤੋਂ ਬਚਿਆ ਨਹੀਂ ਹੋਇਆ। ਕਿਉਂ ਨਾ ਇਹਨਾਂ ਦੇ ਖਿਲਾਫ ਲੜਿਆ ਜਾਵੇ? ਜਿਹੋ ਜਿਹਾ ਸਮਾਂ ਆ ਰਿਹਾ ਹੈ, ਜਿਹੋ ਜਿਹਾ ਆਰਥਿਕ ਸੰਕਟ ਵੱਧ ਰਿਹਾ ਹੈ, ਜਿਹੋ ਜਿਹਾ ਸਮੱਸਿਆਵਾਂ ਸਾਡੇ ਮੂਹਰੇ ਆ ਰਹੀਆਂ ਨੇ, ਜਿਹੋ ਜਿਹਾ ਹਕੂਮਤ ਦਾ ਹੱਲਾ ਆ ਰਿਹਾ ਹੈ, ਇਸ ਕਰਕੇ ਇਹਦੇ ਵਾਸਤੇ ਇਸ ਤਾਕਤ ਨੂੰ ਇਕੱਠੀ ਕਰਕੇ ਲੜਨ ਦੀ ਲੋੜ ਹੈ। ਅੱਜ ਅਸੀਂ ਸਾਡੇ ਸ਼੍ਰੋਮਣੀ ਸ਼ਹੀਦ ਦੇ ਸ਼ਹੀਦੀ ਦਿਹਾੜੇ ਤੇ ਤਬਕਿਆਂ ਦੀਆਂ ਜਥੇਬੰਦੀਆਂ ਨੇ ਸਾਂਝਾ ਪ੍ਰੋਗਰਾਮ ਕੀਤਾ ਹੈ। ਅੱਡ ਅੱਡ ਬੁਲਾਰਿਆਂ ਨੂੰ ਤੁਸੀਂ ਸੁਣਿਆ, ਇੱਕੋ ਗੱਲ ਤੁਹਾਡੇ ਸੁਣਨ ਦੇ ਵਿੱਚ ਆਈ ਹੋਣੀ ਹੈ ਕਿ ਹਰ ਤਬਕੇ ਨੇ ਭਾਰਤੀ ਹਾਕਮਾਂ ਦੀਆਂ ਕਾਰਪੋਰੇਟ ਦੇ ਤਹਿ ਥੱਲੇ ਲੱਗ ਕੇ ਲਾਗੂ ਕੀਤੀਆਂ ਹੋਈਆਂ ਨੀਤੀਆਂ ਦਾ ਸ਼ਿਕਾਰ ਆਪਣੇ ਆਪ ਨੂੰ ਮੰਨਿਆ। ਭਾਵੇਂ ਸਾਰੇ ਤਬਕੇ ਦੀਆਂ ਜਥੇਬੰਦੀਆਂ ਇੱਕ ਦੂਜੇ ਤੋਂ ਦੂਰੀ ਬਣਾ ਕੇ ਲੜ ਰਹੀਆਂ ਨੇ, ਆਪਣੇ ਆਪਣੇ ਤਰੀਕੇ ਨਾਲ ਲੜ ਰਹੀਆਂ ਨੇ, ਸਾਡੇ ਵਿੱਚ ਬਹੁਤ ਕਿਸਮ ਦੇ ਸਵਾਲ ਉੱਠ ਖੜ੍ਹਦੇ ਨੇ। ਜਦੋਂ ਅਸੀਂ ਕਿਸੇ ਦੀ ਮਦਦ ਵਾਸਤੇ ਗੱਲ ਕਰਦੇ ਹਾਂ ਹੇਠਾਂ, ਅਸੀਂ ਅਧਿਆਪਕਾਂ ਤੋਂ ਕੀ ਲੈਣਾ, ਅਸੀਂ ਬਿਜਲੀ ਮੁਲਾਜ਼ਮਾਂ ਤੋਂ ਕੀ ਲੈਣਾ, ਸਾਡਾ ਖੇਤ ਮਜ਼ਦੂਰਾਂ ਨਾਲ ਕੀ ਵਾਹ ਹੈ? ਬਹੁਤ ਕਿਸਮ ਦੇ ਸਵਾਲ ਤੁਹਾਡੇ ਵਿੱਚ ਉੱਠਦੇ ਹੁੰਦੇ ਸੀ ਜਿਹੜੇ ਹੁਣ ਘੱਟ ਹੋਏ ਹੋਏ ਨੇ। ਅਸੀਂ ਆਪਸ ਵਿੱਚ ਸਾਰੇ ਉਹ ਕਿਰਤੀ ਲੋਕ ਜਿਹੜੇ ਘੱਟੋ ਘੱਟ ਹੱਥਾਂ ਨਾਲ ਕੰਮ ਕਰਨ ਵਾਲੇ ਲੋਕ ਆ, ਜਿਹੜੇ ਘੱਟੋ ਘੱਟ ਕਿਸਾਨਾਂ ਤੇ ਮਜ਼ਦੂਰਾਂ ਦੇ ਪਰਿਵਾਰਾਂ ਵਿੱਚੋਂ ਆ, ਇੱਕੋ ਬਿਮਾਰੀ ਦਾ ਸ਼ਿਕਾਰ ਹਾਂ ਤੇ ਆਪਸ ਵਿੱਚ ਪਾਟੇ ਹੋਏ ਹਾਂ। ਇਹ ਹਾਕਮਾਂ ਦੀ ਖੇਡ, ਸਾਨੂੰ ਜਾਤਾਂ ਦੇ ਨਾਂ ਤੇ, ਧਰਮਾਂ ਦੇ ਨਾਂ ਤੇ, ਇਲਾਕਿਆਂ ਦੇ ਨਾਂ ਤੇ ਪਾੜ ਕੇ ਰੱਖਣਾ, ਇਸ ਗੱਲ ਦਾ ਪ੍ਰਚਾਰ ਕਰਨਾ ਕਿ ਪੰਜਾਬ ਨੂੰ ਭਈਆਂ ਤੋਂ ਖਤਰਾ ਹੈ, ਹਿੰਦੂਆਂ ਨੂੰ ਮੁਸਲਮਾਨਾਂ ਤੋਂ ਖਤਰਾ ਹੈ, ਮਣੀਪੁਰ ਦੇ ਮਤਈਆਂ ਨੂੰ ਕੂਕੀਆਂ ਤੋਂ ਖਤਰਾ ਹੈ। ਭਲਾ ਵੀ ਕਦੇ ਕਿਰਤ ਕਰਨ ਵਾਲੇ ਲੋਕਾਂ ਤੋਂ ਉਹਦੀ ਧਰਤੀ ਨੂੰ ਕਦੇ ਖਤਰਾ ਹੋਇਆ? ਕਦੇ ਉਸ ਮਿੱਟੀ ਨੂੰ, ਜਿਹੜੀ ਮਿੱਟੀ ਦੇ ਵਿੱਚ ਸਾਡੇ ਕਿਰਤੀ ਲੋਕ ਮਿੱਟੀ ਨਾਲ ਮਿੱਟੀ ਹੋ ਕੇ ਪੂਰੇ ਆਵਾਮ ਦਾ ਢਿੱਡ ਭਰਦੇ ਹੋਣ, ਉਸ ਮਿੱਟੀ ਨੂੰ ਕਦੇ ਉਹਨਾਂ ਤੋਂ ਖਤਰਾ ਹੋਇਆ? ਇਸ ਕਰਕੇ ਇਹ ਜਿਹੜਾ ਪ੍ਰਚਾਰ ਹੈ ਇਹਨਾਂ ਦਾ, ਇਹਨੂੰ ਕੁੱਟਣ ਦੀ ਖਾਤਰ ਅਸੀਂ ਅੱਜ ਸਾਡੇ ਸ਼੍ਰੋਮਣੀ ਸ਼ਹੀਦ ਦੇ ਇਹ ਸ਼ਹੀਦੀ ਦਿਹਾੜੇ ਤੇ ਇਹ ਸਾਰਿਆਂ ਤਬਕੇ ਦੀਆਂ ਜਥੇਬੰਦੀਆਂ ਦਾ ਇੱਕ ਸਾਂਝਾ ਮੰਗ ਪੱਤਰ ਤਿਆਰ ਕੀਤਾ। ਆਹ ਤੀਹ ਨੁਕਤਿਆਂ ਦਾ ਪ੍ਰੋਗਰਾਮ ਹਾਕਮਾਂ ਨੂੰ ਉਸ ਵੇਲੇ ਦੇ ਰਹੇ ਹਾਂ, ਉਸ ਵੇਲੇ ਦਿਖਾ ਰਹੇ ਹਾਂ, ਉਸ ਵੇਲੇ ਪ੍ਰਚਾਰ ਰਹੇ ਹਾਂ ਜਦੋਂ ਉਹ ਵੋਟਾਂ ਦੀ ਡੁਗਡੁਗੀ ਲੈ ਕੇ ਤੁਹਾਡੇ ਸੱਥਾਂ ਦੇ ਵਿੱਚ ਆਉਣਾ, ਤੁਹਾਡੇ ਘਰਾਂ ਦੇ ਵਿੱਚ ਆਉਣਾ। ਇਹਦੇ ਵਿੱਚ ਸਾਫ਼ ਜ਼ਾਹਰ ਹੁੰਦਾ ਕਿ ਦੁਸ਼ਮਣ ਵੀ ਇੱਕ ਹੈ ਤੇ ਨੀਤੀ ਵੀ ਇੱਕ ਹੈ। ਇੱਕੋ ਨੀਤੀ ਨਾਲ ਖੇਤੀ ਤਬਾਹ ਕੀਤੀ ਹੈ, ਉਸੇ ਨੀਤੀ ਨਾਲ ਖੇਤ ਮਜ਼ਦੂਰਾਂ ਨੂੰ ਖੇਤਾਂ ਚੋਂ ਬਾਹਰ ਕੱਢਿਆ, ਉਸੇ ਨੀਤੀ ਦੇ ਨਾਲ ਅਧਿਆਪਕਾਂ ਦੀਆਂ ਬੱਤੀ ਕਿਸਮ ਦੀਆਂ ਜਥੇਬੰਦੀਆਂ ਬਣਾਤੀਆਂ। ਠੇਕਾ ਮੁਲਾਜ਼ਮ ਵੀ ਉਸੇ ਤੋਂ ਦੁਖੀ ਨੇ, ਬਿਜਲੀ ਕਾਮੇ ਵੀ ਉਸੇ ਤੋਂ ਦੁਖੀ ਨੇ, ਜਾਣੀ ਕੋਈ ਅਦਾਰਾ ਉਹਨਾਂ ਤੋਂ ਬਚਿਆ ਨਹੀਂ ਹੋਇਆ। ਸਾਰੇ ਫਿਰ ਜਦੋਂ ਇੱਕੋ ਬਿਮਾਰੀ ਦਾ ਸ਼ਿਕਾਰ ਆ, ਫਿਰ ਆਪਾਂ ਨੇ ਇਹ ਫੈਸਲਾ ਕੀਤਾ ਵੀ ਜੇ ਇੱਕੋ ਬਿਮਾਰੀ ਦਾ ਸਾਰੇ ਸ਼ਿਕਾਰ ਆ, ਕਿਉਂ ਨਾ ਇਹਨਾਂ ਦੇ ਖਿਲਾਫ ਲੜਿਆ ਜਾਵੇ, ਉਸ ਨੀਤੀ ਦੇ ਖਿਲਾਫ ਜਿਹੜੀ ਨੀਤੀ ਨੇ ਸਾਡਾ ਧੰਦਾ ਖਰਾ ਤਬਾਹ ਕੀਤਾ, ਉਸ ਨੀਤੀ ਦੇ ਖਿਲਾਫ ਜਿਹਨੇ ਸਾਡੇ ਬੱਚਿਆਂ ਦਾ ਰੁਜ਼ਗਾਰ ਖੋਹ ਲਿਆ, ਉਸ ਨੀਤੀ ਦੇ ਖਿਲਾਫ ਜਿਹਨੇ ਖੇਤ ਮਜ਼ਦੂਰਾਂ ਨੂੰ ਵਿਹਲੇ ਕਰਕੇ ਸਨਅਤੀ ਮਜ਼ਦੂਰਾਂ ਨੂੰ ਖੇਤ ਸਨਅਤਾਂ ਚੋਂ ਬਾਹਰ ਕੀਤਾ। ਉਹ ਨੀਤੀ ਹਾਕਮਾਂ ਦੀ ਨੀਤੀ, ਉਹਦੇ ਪਿੱਛੇ ਪਰ ਸੰਸਥਾ ਦੀ ਨੀਤੀ, ਸੰਸਾਰ ਬੈਂਕ ਤੇ ਕੌਮਾਂਤਰੀ ਮੁਦਰਾ ਕੋਸ਼ ਦੀ ਨੀਤੀ ਹੈ, ਉਹ ਉਹ ਸਾਮਰਾਜੀ ਮੁਲਕਾਂ ਦੀ ਨੀਤੀ ਹੈ। ਫਿਰ ਉਹਦੇ ਖਿਲਾਫ ਲੜਨ ਦੀ ਖਾਤਰ ਠੀਕ ਹੈ, ਅਸੀਂ ਭਾਵੇਂ ਸੰਘਰਸ਼ ਕਰ ਰਹੇ ਹਾਂ ਇਕੱਲੇ ਇਕੱਲੇ, ਅਸੀਂ ਕਦੇ ਉਹਦਾ ਪੁਤਲਾ ਫੂਕਤਾ, ਕਦੇ ਕਿਸੇ ਧਰਨਾ ਲਾਤਾ। ਇਹ ਗੱਲਾਂ ਬੇਸ਼ੱਕ ਹੈਗੀਆਂ, ਇਹ ਕਰਦੇ ਹਾਂ ਅਸੀਂ, ਪਰ ਅਸੀਂ ਸਮਝਦੇ ਹਾਂ ਵੀ ਜਿਹੋ ਜਿਹਾ ਸਮਾਂ ਆ ਰਿਹਾ ਹੈ, ਜਿਹੋ ਜਿਹਾ ਆਰਥਿਕ ਸੰਕਟ ਵੱਧ ਰਿਹਾ ਹੈ, ਜਿਹੋ ਜਿਹਾ ਸਮੱਸਿਆਵਾਂ ਸਾਡੇ ਮੂਹਰੇ ਆ ਰਹੀਆਂ ਨੇ, ਜਿਹੋ ਜਿਹਾ ਹਕੂਮਤ ਦਾ ਹੱਲਾ ਆ ਰਿਹਾ ਹੈ, ਇਸ ਕਰਕੇ ਇਹਦੇ ਵਾਸਤੇ ਇਸ ਤਾਕਤ ਨੂੰ ਇਕੱਠੀ ਕਰਕੇ ਲੜਨ ਦੀ ਲੋੜ ਹੈ। ਇਹ ਤਾਕਤ ਨੂੰ ਇਕੱਠੀ ਕਰਕੇ ਉਧਰ ਨੂੰ ਸੇਧਿਤ ਕਰਨ ਦੀ ਲੋੜ ਹੈ। ਇਹਨਾਂ ਨੂੰ ਘੇਰੋ ਹਾਕਮਾਂ ਨੂੰ ਕਿ ਤੁਸੀਂ ਵਿਸ਼ਵ ਭਾਰਤ ਦੇ ਸਮਝੌਤੇ ਤੋਂ ਬਾਹਰ ਆਓ। ਨਹੀਂ ਜਾਣ ਦਿੰਦੇ ਤੁਹਾਨੂੰ ਉਹਨਾਂ ਦੀ ਗੱਲ ਉੱਥੇ। ਤੁਸੀਂ ਆਹ ਧਨ ਇਕੱਠਾ ਕਰੀ ਜਾਂਦੇ ਨੇ, ਇਹਨਾਂ ਦਾ ਸਰਮਾਇਆ ਜ਼ਬਤ ਕਰਕੇ ਗਰੀਬਾਂ 'ਚ ਵੰਡੋ। ਇਹਦੀ ਖਾਤਰ ਆਪਾਂ ਏਡੇ ਵੱਡੇ ਸੰਘਰਸ਼ ਕਰਨ ਦੀ ਤਿਆਰੀ ਕਰੀਏ। ਵੱਡੀ ਲੜਾਈ ਦੀ ਲੋੜ ਹੈ। ਇਸ ਕਰਕੇ ਇਕੱਲਿਆਂ ਤੋਂ ਲੜਿਆ ਨਹੀਂ ਜਾਣਾ। ਇਸ ਕਰਕੇ ਅਸੀਂ ਇਹ ਸਾਰੀ ਤਾਕਤ ਨੂੰ ਇਕੱਠੀ ਕਰਕੇ ਇਹਨਾਂ ਦੇ ਖਿਲਾਫ ਲੜਨ ਦਾ ਖਾਤਰ ਆ ਵੱਡਾ ਇਕੱਠ ਕੀਤਾ ਕਰਦਾ, ਕਿਉਂਕਿ ਇਹ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਇਹ ਨੀਤੀਆਂ ਲਾਗੂ ਕਰਦੇ ਨੇ, ਜਦੋਂ ਹੋਰ ਜ਼ੋਰਦਾਰ ਲਾਗੂ ਕਰਨਗੇ, ਤਾਂ ਤੁਹਾਡੇ ਵਿੱਚ ਨਿਰਾਸ਼ਤਾ, ਬਗਾਵਤ ਦੀ ਸੁਰ, ਨਾਬਰਪਣੇ ਦਾ ਹਈਆ ਤੁਹਾਡੇ ਵਿੱਚ ਉੱਠਣਾ ਹੈ। ਜਦੋਂ ਇਹ ਬਗਾਵਤਾਂ ਉੱਠਦੀਆਂ ਨੇ, ਰੌਲੇ ਪੈਂਦੇ ਨੇ, ਐਜੀਟੇਸ਼ਨਾਂ ਹੁੰਦੀਆਂ ਨੇ, ਉਦੋਂ ਫਿਰ ਇਹ ਸਾਲ ਆ ਜਾਂਦਾ ਕਿ ਵੋਟਾਂ ਆ ਗਈਆਂ ਬਈ, ਹੁਣ ਵੋਟਾਂ ਦੀ ਡੁਗਡੁਗੀ ਖੜਕ ਗਈ, ਹੁਣ ਵੋਟਾਂ ਦਾ ਢੋਲ ਵੱਜ ਗਿਆ, ਤਾਂ ਬਹੁਤ ਸਾਰਿਆਂ ਦੀਆਂ ਆਸਾਂ ਵੱਧ ਜਾਂਦੀਆਂ ਨੇ ਵੀ ਜਿਹੜੀ ਸਰਕਾਰ ਨੇ ਸਾਡਾ ਰੁਜ਼ਗਾਰ ਉਜਾੜਤਾ, ਜਿਹੜੀ ਸਰਕਾਰ ਨੇ ਸਾਡਾ ਕੰਮ ਹੀ ਖਤਮ ਕਰਤਾ, ਫਿਰ ਉਹ ਸਰਕਾਰ ਨੂੰ ਸਜ਼ਾ ਦੇਣ ਵਾਸਤੇ ਮੂਹਰੇ ਆਓ। ਵੋਟ ਕੀ ਚੋਟ, ਸਜ਼ਾ ਦਿਓ। ਉਹ ਮੌਕਾ ਜਦੋਂ ਆਉਂਦਾ, ਉਹ ਗੱਲ ਤੁਹਾਡੇ ਦਿਮਾਗ ਦੇ ਵਿੱਚ ਇਹ ਗੱਲ ਹੁੰਦੀ ਹੈ ਕਿ ਵੋਟਾਂ ਪਾ ਕੇ ਜਿਹੜੀ ਹੋਰ ਸਰਕਾਰ ਲੈ ਕੇ ਆਵਾਂਗੇ, ਉਹ ਸ਼ਾਇਦ ਤੁਹਾਡਾ ਕੋਈ ਫਾਇਦਾ ਕਰ ਦੂ। ਪਰ ਗੱਲ ਇਹ ਹੁੰਦੀ ਹੈ, ਅਸੀਂ ਇਹ ਸਮਝਦੇ ਹਾਂ ਕਿ ਜਦੋਂ ਵੋਟਾਂ ਆਉਂਦੀਆਂ ਨੇ, ਵੋਟਾਂ ਸਾਡੇ ਵਿੱਚ ਪਾਟਕ ਪਾਉਣ ਦਾ, ਸਾਡਾ ਏਕਾ ਤੋੜਨ ਦਾ, ਸਾਡੀ ਜਥੇਬੰਦਕ ਤਾਕਤ ਨੂੰ ਖਿੰਡਾਉਣ ਦਾ ਇੱਕ ਜਰੀਆ ਬਣਦੀਆਂ ਨੇ। ਸਾਡੇ ਉਸ ਗੁੱਸੇ ਨੂੰ ਜਿਹੜਾ ਹਾਕਮਾਂ ਪ੍ਰਤੀ ਭਰਿਆ ਹੁੰਦਾ, ਉਹਨੂੰ ਖਿੰਡਾਉਣ ਦਾ ਤੇ ਰਿਲੀਜ਼ ਕਰਨ ਦਾ ਇੱਕ ਕਾਰਨ ਬਣਦੀਆਂ ਨੇ।
ਅਸੀਂ ਇਸ ਗੱਲ ਨੂੰ ਸਮਝੀਏ। ਉਹਨਾਂ ਦਾ ਇਹ ਮੌਕਾ ਹੁੰਦਾ ਹੈ ਕਿ ਹੁਣ ਵੋਟ ਕੀ ਚੋਟ ਨਾਲ ਇਹ ਆਪਦਾ ਗੁੱਸਾ ਕੱਢ ਲੈਣ। ਇਹ ਵੋਟ ਨਾਲ ਬਹੁਤ ਉਦੋਂ ਖਤਰਨਾਕ ਗੱਲਾਂ ਆਉਂਦੀਆਂ ਨੇ ਕਿ ਆ ਜਾਓ ਫਿਰ Modi ਹਕੂਮਤ ਨੂੰ ਹੁਣ ਬਦਲੀਏ, ਇਹਨੂੰ ਸਜ਼ਾ ਦੇਈਏ, ਇਹਨੂੰ ਪੁਲਿਸ ਕਰੀਏ, ਇਹਨੂੰ ਹਿੱਟ ਕਰੀਏ। ਨਾਲ ਸਵਾਲ ਇਹ ਉੱਠਦਾ ਭਰਾਵੋ, Modi ਹਕੂਮਤ ਨੂੰ ਬਦਲ ਕੇ ਜਿਹੜੀ ਹਕੂਮਤ ਆਊਗੀ, ਕੀ ਤੁਹਾਡੇ ਸਕੇ ਸਕੇਲਿਆਂ ਦੀ ਹੋਣੀ ਹੈ ਉਹ? ਕੀ ਤੁਹਾਡਾ ਫਾਇਦਾ ਕਰ ਦੂਗੀ ਉਹ? ਐਦੂੰ ਪਹਿਲਾਂ ਕਦੇ ਹਕੂਮਤਾਂ ਬਦਲੀਆਂ ਨਹੀਂ, ਐਦੂੰ ਪਹਿਲਾਂ ਅਸੈਂਬਲੀਆਂ ਨਹੀਂ ਬਦਲੀਆਂ, ਐਦੂੰ ਪਹਿਲਾਂ ਪਾਰਲੀਮੈਂਟਾਂ ਨਹੀਂ ਬਦਲੀਆਂ। ਜੇ ਪਾਰਲੀਮੈਂਟਾਂ ਬਦਲੀਆਂ ਹੁੰਦੀਆਂ ਤਾਂ ਖੇਤੀ ਵਾਲੇ ਤਿੰਨ ਕਾਨੂੰਨ ਭਲਾ ਭਰਾਵੋ ਕਿੱਥੋਂ ਬਣ ਕੇ ਆਏ ਸੀ? ਉਹ ਵੀ ਤਾਂ ਤੁਹਾਡੀ ਬਣਾਈ ਹੋਈ ਪਾਰਲੀਮੈਂਟ ਦੇ ਵਿੱਚੋਂ ਹੀ ਬਣੇ ਸੀ ਨਾ ਭਾਈ। ਫਿਰ ਉਹ ਕਿਹੜੀ ਪਾਰਲੀਮੈਂਟ ਨੇ ਰੱਦ ਕੀਤੇ, ਉਹ ਕਿਵੇਂ ਰੱਦ ਹੋਏ, ਇਸ ਗੱਲ ਦਾ ਤਾਂ ਤੁਹਾਨੂੰ ਚੰਗੀ ਤਰ੍ਹਾਂ ਪਤਾ ਨਾ ਬਈ। ਰੱਦ ਤਾਂ ਪਾਰਲੀਮੈਂਟ ਦੇ ਵਿੱਚੋਂ ਨਹੀਂ ਹੋਏ, ਰੱਦ ਕਰਨ ਵੇਲੇ ਤਾਂ ਸੜਕਾਂ ਤੇ ਬੈਠੇ ਆ, ਰੱਦ ਕਰਨ ਵੇਲੇ ਤਾਂ ਹਕੂਮਤਾਂ ਘੇਰੀਆਂ ਨੇ। ਜੇ ਤੁਹਾਡੇ ਖੇਤਾਂ ਦੀਆਂ ਕੁਰਕੀਆਂ ਤੇ ਕਿਸਾਨਾਂ ਮਜ਼ਦੂਰਾਂ ਦੀਆਂ ਕਰਜ਼ੇ 'ਚ ਗ੍ਰਿਫਤਾਰੀਆਂ ਰੁਕੀਆਂ ਨੇ, ਇਹ ਕਿਸੇ ਪਾਰਲੀਮੈਂਟ ਨੇ ਕਾਨੂੰਨ ਤਾਂ ਬਣਾਇਆ ਨਹੀਂ। ਜੇ ਭਾਰਤਮਾਲਾ ਪ੍ਰੋਜੈਕਟ ਦੇ ਨਾਂ ਤੇ ਜਬਰੀ ਜ਼ਮੀਨਾਂ ਨੱਪਣ ਦੇ ਫੈਸਲੇ ਨੂੰ ਪੁੱਠਾ ਮੋੜਨ ਦੇ ਵਿੱਚ ਤੁਸੀਂ ਕਾਮਯਾਬ ਹੋਏ ਹੋ, ਇਹ ਕਿਸੇ ਪਾਰਲੀਮੈਂਟ ਨੇ ਤੇ ਕਿਸੇ ਚੁਣੀ ਹੋਈ ਸਰਕਾਰ ਨੇ ਤਾਂ ਫੈਸਲਾ ਨਹੀਂ ਕੀਤਾ। ਫੇਰ ਭਾਈ ਕਿਵੇਂ ਝਾਕ ਕਰਦੇ ਹੋ ਤੁਸੀਂ ਪਾਰਲੀਮੈਂਟ ਤੋਂ? ਕਿਵੇਂ ਝਾਕ ਕਰਦੇ ਹੋ ਤੁਸੀਂ ਚੁਣੀ ਹੋਈ ਸਰਕਾਰ ਤੋਂ, ਜਿਹੜੀ ਸਰਕਾਰ ਨੇ ਮੁੜ ਕੇ ਇਹਨਾਂ ਹੀ ਨੀਤੀਆਂ ਨੂੰ, ਜਿਹੜੀਆਂ ਨੀਤੀਆਂ Modi ਹੁਣ ਲਾਗੂ ਕਰ ਰਿਹਾ ਹੈ ਜ਼ੋਰਦਾਰ, ਇਸ ਗੱਲੋਂ Modi ਦੀ ਨਿਖੇਧੀ ਕੀਤੀ ਜਾ ਸਕਦੀ ਹੈ ਕਿ Modi ਨੇ ਦੂਜਿਆਂ ਨਾਲੋਂ ਜਾਬਰ ਤਰੀਕੇ ਨਾਲ, ਫਿਰਕੂ ਫਾਸੀਵਾਦ ਦੇ ਤਰੀਕੇ ਨਾਲ, ਹਿੰਦੂ ਰਾਸ਼ਟਰਵਾਦ ਲਾਗੂ ਕਰਨ ਦੇ ਤਰੀਕੇ ਨਾਲ, ਆਪਦੇ ਵਿਰੋਧੀਆਂ ਨੂੰ ਕਤਲ ਕਰਕੇ ਜੇਲ੍ਹਾਂ 'ਚ ਬੰਦ ਕਰਕੇ ਉਹਨਾਂ ਦੀ ਆਵਾਜ਼ ਬੰਦ ਕਰਨ ਦੇ ਤਰੀਕੇ ਨਾਲ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹਨੂੰ ਜ਼ੋਰਦਾਰ ਧੁੱਸ ਨਾਲ ਲਾਗੂ ਕਰਨ ਦੇ ਤਰੀਕੇ ਨਾਲ, ਤਾਨਾਸ਼ਾਹੀ ਤਰੀਕੇ ਨਾਲ ਲਾਗੂ ਕਰਨ ਦਾ ਪੈਂਤੜਾ ਲਿਆ ਹੈ। ਇਹਦੀ ਨਿਖੇਧੀ ਸ਼ਰੇਆਮ ਕਰਨੀ ਚਾਹੀਦੀ ਹੈ ਜਿਹੜੀ ਆਪਾਂ ਤੈਅ ਕੀਤੀ ਹੈ। ਪਰ ਪਰ ਇਹ ਨਹੀਂ ਕਿਹਾ ਜਾ ਸਕਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਵੀ ਪਾਰਲੀਮੈਂਟ ਆਊਗੀ ਉਹ ਤੁਹਾਡਾ ਕੋਈ ਫਾਇਦਾ ਕਰ ਦੂਗੀ, ਉਹ ਤੁਹਾਡਾ ਕੋਈ ਕਲਿਆਣ ਕਰ ਦੂਗੀ।
ਇਸ ਕਰਕੇ ਸਾਡੇ ਸੰਘਰਸ਼ਾਂ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਇਹ ਕਾਫਲੇ ਲੰਮੇ ਕਰਨੇ ਪੈਣੇ ਆ। ਸਾਨੂੰ ਇਹ ਕਾਫਲਿਆਂ ਨੂੰ ਇਹਦਾ ਘੇਰਾ ਹੋਰ ਵਿਸ਼ਾਲ ਕਰਨਾ ਪੈਣਾ ਹੈ। ਘੋਲ ਤਿੱਖੇ ਤੇ ਤੇਜ਼ ਕਰਨੇ ਪੈਣਗੇ। ਵੋਟਾਂ ਦਾ ਰੌਲਾ ਪੈ ਰਿਹਾ ਹੈ ਕਿ ਵੋਟਾਂ ਆ ਗਈਆਂ ਤੇ ਵੋਟਾਂ ਦੇ ਵਿੱਚ ਤੁਸੀਂ ਚੜ੍ਹ ਜਾਓ, ਉਹਨਾਂ ਦੀਆਂ ਗੱਡੀਆਂ ਤੇ ਸਵਾਰ ਹੋ ਜਾਓ, ਭੁੱਲ ਜਾਓ ਆਪਦੇ ਮੁੱਦੇ। ਇਹ ਉਹਨਾਂ ਦਾ ਕੰਮ ਹੈ। ਸਾਡਾ ਇਹ ਕੰਮ ਹੈ ਕਿ ਲੋਕਾਂ ਤੱਕ ਸੁਨੇਹਾ ਲੈ ਕੇ ਜਾਓ ਕਿ ਆਹ ਬੱਤੀ ਨੁਕਤਾਂ ਦਾ ਜਿਹੜਾ ਮੰਗ ਪੱਤਰ ਹੈ, ਬੱਤੀ ਨੁਕਤਿਆਂ ਦਾ ਮੰਗ ਪੱਤਰ, ਇਹਦਾ ਜਵਾਬ ਦਿਓ ਪਹਿਲਾਂ, ਇਹਦਾ ਜਵਾਬ। ਤੁਹਾਡਾ ਇਹ ਮੌਕਾ ਹੈ ਕਿ ਹਾਕਮ ਪਾਰਟੀਆਂ ਦੇ ਤੁਹਾਡੀਆਂ ਮੰਗਾਂ ਮੂੰਹ 'ਚ ਪਾਉਣ ਦਾ ਮੌਕਾ ਹੈ। ਤੁਹਾਡੇ ਤੇ ਧੱਕੇ ਹੋਏ ਤੇ ਜ਼ਬਰ ਕੀਤੇ ਹੋਏ ਜ਼ਬਰ ਦਾ ਜਵਾਬ ਦੇ ਲੈਣ ਦਾ ਮੌਕਾ ਹੈ। ਤੁਹਾਡੀ ਤਾਕਤ ਨੂੰ ਉਹਨਾਂ ਦੇ ਜੰਜਾਲਾਂ ਦੇ ਵਿੱਚੋਂ ਕੱਢ ਕੇ ਆਪਦੇ ਨਾਲ ਜੋੜਨ ਦਾ ਮੌਕਾ ਇਹ। ਕਿਹਾ ਜਾਂਦਾ ਆਮ ਕਿ ਜਨਤਕ ਜਥੇਬੰਦੀਆਂ ਦੇ ਇਕੱਠ ਨੇ ਜਿਹੜੇ, ਉਹ ਕਦੇ ਵੋਟਾਂ ਵੇਲੇ ਨਹੀਂ ਹੁੰਦੇ ਹੁੰਦੇ, ਉਹ ਵੋਟਾਂ ਦੇ ਵਿੱਚ ਉਹਨਾਂ ਨਾਲ ਰਲ ਜਾਂਦੇ ਨੇ। ਸਾਡਾ ਇਹ ਮੌਕਾ ਹੈ ਕਿ ਸਾਰੇ ਲੋਕਾਂ ਨੂੰ ਇਹ ਸੁਨੇਹਾ ਦਿਓ ਕਿ ਲੜ ਕੇ ਲੜਨਾ, ਪੂਰੀ ਨੀਤੀ ਬਦਲਾਉਣਾ, ਬਦਲਾਉਣ ਵਾਸਤੇ ਲੜਨਾ, ਸਾਮਰਾਜ ਤੇ ਉਹਦੇ ਜੋਟੀਦਾਰ ਸੇਵਾਦਾਰ ਭਾਰਤੀ ਹਾਕਮਾਂ ਦੇ ਖਿਲਾਫ ਲੜਨਾ, ਜਾਤਾਂ ਧਰਮਾਂ ਤੇ ਇਲਾਕਿਆਂ ਤੋਂ ਉੱਤੇ ਉੱਠ ਕੇ ਇਕੱਠੇ ਹੋ ਕੇ ਲੜਨਾ, ਵੋਟ ਪਾਰਟੀਆਂ ਤੋਂ ਝਾਕ ਛੱਡ ਕੇ ਆਪਦੀਆਂ ਨੀਤੀਆਂ ਲਾਗੂ ਕਰਾਉਣ ਦੀ ਖਾਤਰ ਲੜਨਾ। ਜਿਹੜਾ ਮਾਡਲ ਉਹ ਲੈ ਕੇ ਆ ਰਹੇ ਨੇ, ਇਹ ਮਾਡਲ ਸਾਡਾ ਫਾਇਦਾ ਨਹੀਂ ਕਰ ਸਕਦਾ। ਇਹ ਕਾਰਪੋਰੇਟ ਦਾ ਮਾਡਲ ਹੈ। ਇਸ ਮਾਡਲ ਦਾ ਅਸੀਂ ਵਿਰੋਧ ਕਰਦੇ ਹਾਂ। ਇੱਥੇ ਧਰਤੀਆਂ ਦੀ ਧਰਤੀ ਦੇ ਉੱਤੇ ਕਿਰਤੀਆਂ ਦੀ ਪੁੱਗਣ ਦੀ ਵਾਲਾ ਮਾਡਲ ਹੋਵੇ, ਹਰ ਬੱਚੇ ਨੂੰ ਰੁਜ਼ਗਾਰ ਹੋਵੇ, ਹਰ ਬੰਦੇ ਹੱਥਾਂ ਨੂੰ ਕੰਮ ਹੋਵੇ, ਇਹੋ ਜਿਹਾ ਮਾਡਲ ਅਸੀਂ ਚਾਹੁੰਦੇ ਹਾਂ। ਅਸੀਂ ਚਾਹੁੰਦੇ ਹਾਂ ਕਿ ਇਹ ਲੜਾਈ ਜਿੱਡੀ ਵੱਡੀ ਹੈ, ਜਿੱਡੀ ਲੰਮੀ ਹੈ, ਇਹਨੂੰ ਸੂਝ-ਬੂਝ ਨਾਲ ਲੜਨਾ ਪੈਣਾ ਹੈ, ਇਹਦੇ ਕਾਫਲਿਆਂ ਨੂੰ ਹੋਰ ਲੰਮੇ ਕਰਨਾ ਪੈਣਾ ਹੈ। ਇਹ ਕਿਸੇ ਇਕੱਲੇ ਕਹਿਰੇ ਦੇ ਲੜਨ ਵਾਲੀ ਲੜਾਈ ਨਹੀਂ ਹੈ। ਵਿਸ਼ਵ ਵਪਾਰ ਸੰਸਥਾ ਚੋਂ ਭਾਰਤ ਨੂੰ ਬਾਹਰ ਲੈ ਕੇ ਆਉਣਾ, ਐਮਐਸਪੀ ਦਾ ਗਰੰਟੀ ਕਾਨੂੰਨ, ਸੀ ਟੂ ਪਲੱਸ ਪੰਜਾਹ ਪਲੱਸ ਸਰਕਾਰੀ ਖਰੀਦ ਪਲੱਸ ਪੀਡੀਐਸ ਜਨਤਕ ਵੰਡ ਪ੍ਰਣਾਲੀ ਦਾ ਗਰੰਟੀ ਕਾਨੂੰਨ ਬਣਾਉਣਾ, ਇਹ ਛੋਟੀ ਲੜਾਈ ਨਹੀਂ ਹੈ ਸਾਥੀਓ, ਇਹ ਬਹੁਤ ਵੱਡੀ ਹੈ। ਇਹ ਪ੍ਰਾਪਤ ਕਰਨ ਵਾਸਤੇ ਹੇਠਲੀ ਤਾਹਾਂ ਹੁੰਦੀ ਹੈ, ਹੇਠਲੀ ਤਾਹਾਂ ਕੀਤੇ ਤੋਂ ਬਗੈਰ ਇਹ ਲੜਾਈ ਦਾ ਕੋਈ ਮੂੰਹ ਮੱਥਾ ਨਹੀਂ ਬਣਨਾ। ਇਸ ਕਰਕੇ ਸਾਡੇ ਵੱਲੋਂ ਸੱਦਾ ਭਰਾਵੋ ਕਿ ਇਹ ਕਾਫਲਿਆਂ ਦੇ ਵਿੱਚ, ਇਹ ਤਬਕਾਤੀ ਜਥੇਬੰਦੀਆਂ ਦੇ ਵਿੱਚ ਜਿਹੜੀਆਂ ਵਿੱਥਾਂ ਨੇ, ਉਹ ਵਿੱਥਾਂ ਨੂੰ ਪੂਰਨਾ ਚਾਹੀਦਾ ਤੇ ਸਾਂਝੀਆਂ ਬਣਾਉਣਾ ਚਾਹੀਦਾ। ਜੇ ਖੇਤ ਮਜ਼ਦੂਰਾਂ ਨੂੰ ਇਹ ਗੱਲ ਹੋਵੇ ਕਿ ਅਸੀਂ ਕਿਸਾਨਾਂ ਨਾਲ ਕਿਉਂ ਜਾਈਏ, ਜਾਂ ਕਿਸਾਨਾਂ ਨੂੰ ਇਹ ਹੋਵੇ ਕਿ ਅਸੀਂ ਖੇਤ ਮਜ਼ਦੂਰਾਂ ਨਾਲ ਸਾਂਝੇ ਐਕਸ਼ਨ ਕਿਉਂ ਕਰੀਏ, ਇਹ ਤੁਹਾਡਾ ਭੁਲੇਖਾ ਹੈ। ਜਦੋਂ ਖੇਤ ਮਜ਼ਦੂਰਾਂ ਦੇ ਤੁਸੀਂ ਰੁਜ਼ਗਾਰ ਦੀ ਗੱਲ ਕਰੋਗੇ, ਉਹ ਵੀ ਇਹਨਾਂ ਦੇ ਵਿਕਾਸ ਮਾਡਲ ਨੇ ਖੋਇਆ। ਜਦੋਂ ਖੇਤੀ ਧੰਦੇ ਦੇ ਘਾਟੇ ਦੀ ਗੱਲ ਕਰੋਗੇ ਤੁਸੀਂ, ਉਹ ਵੀ ਇਹਨਾਂ ਦੇ ਵਿਕਾਸ ਮਾਡਲ ਹੀ ਹੋਇਆ। ਜਦੋਂ ਤੁਸੀਂ ਠੇਕਾ ਮੁਲਾਜ਼ਮ ਦੇ ਉਜਰਤਾਂ ਦੀ ਗੱਲ ਕਰੋਗੇ, ਉਹ ਵੀ ਇਹਨਾਂ ਦੇ ਵਿਕਾਸ ਮਾਡਲ ਦਾ ਕਾਰਨ ਹੈ। ਜਦੋਂ ਤੁਸੀਂ ਇਹ ਬੇਰੁਜ਼ਗਾਰ ਲੋਕਾਂ ਦੀ ਗੱਲ ਕਰੋਗੇ, ਉਹ ਵੀ ਇਹਨਾਂ ਦੇ ਵਿਕਾਸ ਦਾ ਮਾਡਲ ਦਾ ਕਾਰਨ ਹੈ। ਭਰਾਵੋ, ਕਰਜ਼ਾ ਸਾਰਿਆਂ ਦੇ ਸਿਰ, ਅਸੀਂ ਸਾਰੇ ਦੁਖੀ ਹਾਂ, ਇੱਕੋ ਬਿਮਾਰੀ ਦੇ ਮਰੀਜ਼ ਹਾਂ, ਇੱਕੋ ਸਾਡਾ ਦੁਸ਼ਮਣ ਹੈ ਤੇ ਇਹਦੀ ਇੱਕੋ ਦਵਾਈ ਹੈ। ਉਹ ਦੁਸ਼ਮਣ ਨੂੰ ਟਿੱਕ ਕੇ ਜਿੰਨਾ ਚਿਰ ਤੱਕ ਇੱਕੋ ਦਵਾਈ ਨੂੰ ਲੰਘਾਉਂਦੇ ਨਹੀਂ ਭਰਾਵੋ, ਓਨਾ ਚਿਰ ਤੱਕ ਸਾਡੀਆਂ ਸਮੱਸਿਆਵਾਂ ਦਾ ਹੱਲ ਨਹੀਂ ਹੁੰਦਾ। ਇੱਕੋ ਦਵਾਈ ਹੈ, ਉਹ ਲੈ ਲਓ, ਏਕਾ, ਏਕਾ ਤੇ ਸੰਘਰਸ਼, ਸਹੀ ਦਿਸ਼ਾ 'ਚ, ਸਹੀ ਦਿਸ਼ਾ ਤੇ ਖੜ ਕੇ ਮੁੱਦਿਆਂ ਦਾ ਅੰਦਾਜ਼ਾ ਬਣਾ ਕੇ ਅੱਗੇ ਵੱਧ ਕੇ ਜਾਨ ਹੋਵੇ ਸੰਘਰਸ਼ ਲੜਨ ਦੀ ਲੋੜ ਹੈ। ਇਸੇ ਨਾਲ ਹੀ ਸਾਡਾ ਕਲਿਆਣ ਹੋਣਾ ਹੈ। ਤੁਹਾਡਾ ਬਹੁਤ ਬਹੁਤ ਧੰਨਵਾਦ।